ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਤੋਂ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ। ਅੱਜ ਥੋੜੀ ਜਲਦੀ ਜਲਦੀ ਵੀਡੀਓ ਬਣਾਉਣੀ ਪਈ ਜੀ, ਕਿਤੇ ਬਾਹਰ ਆਏ ਹੋਏ ਸੀਗੇ। ਕਾਰਨ ਕੀ ਆ, ਕਿਸਾਨਾਂ ਵੱਲੋਂ 30 ਦਸੰਬਰ 2024 ਦਾ ਪੰਜਾਬ ਬੰਦ ਐਲਾਨ ਹੋ ਚੁੱਕਾ ਵਾ। ਦੇਖੋ, ਹੁਣ ਮੈਨੂੰ ਲੱਗਦਾ ਆਪਣੇ ਸਾਰੇ ਜਿੰਨੇ ਵੀ ਪੰਜਾਬ ਨਿਵਾਸੀ ਨੇ, ਪੰਜਾਬੀ ਨੇ ਜਿਹਨੂੰ ਆਪਾਂ ਕਹਿੰਦੇ ਆ, ਸਾਰਿਆਂ ਦਾ ਟਾਈਮ ਆ ਗਿਆ ਕਿਸਾਨਾਂ ਨੂੰ ਸਾਥ ਦੇਣ ਦਾ। ਜਿਵੇਂ ਆਪਾਂ 2020 ਦੇ 21 ਦੇ ਵਿੱਚ ਕਿਸਾਨ ਅੰਦੋਲਨ ਵੇਲੇ ਦਿੱਤਾ ਸੀਗਾ, ਇਦਾਂ ਹੀ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਬੰਦ ਦਾ ਨਾਰਾ ਮਾਰੀਏ। ਕਿਉਂ? ਕਿਉਂਕਿ ਜੇ ਆਪਾਂ ਅੱਜ ਉਹਨਾਂ ਦਾ ਸਾਥ ਦਿੰਨੇ ਆ ਤਾਂ ਹੀ ਤੁਹਾਨੂੰ ਤੁਹਾਡੇ ਹੱਕ ਜਿਹੜੇ ਨੇ, ਚਾਹੇ ਉਹ ਵਪਾਰੀ ਹੋਣ, ਚਾਹੇ ਉਹ ਕੋਈ ਵੀ ਕਿੱਤੇ ਦੇ ਵਿੱਚ ਹੋਣ, ਨੌਕਰੀ ਪੇਸ਼ਾ ਹੋਣ, ਤਾਂ ਹੀ ਤੁਹਾਨੂੰ ਤੁਹਾਡੇ ਹੱਕ ਮਿਲਨੇ ਆ ਜੇ ਆਪਾਂ ਕਿਸਾਨਾਂ ਦਾ ਸਾਥ ਦੇਵਾਂਗੇ। ਕਿਉਂਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਉਹਨਾਂ ਦੀ ਇਕਨੋਮੀ, ਜੋ ਪੰਜਾਬ ਦੀ ਇਕਨੋਮੀ ਆ, ਉਹ ਸਾਰੀ ਕਿਸਾਨੀ ਦੇ ਉੱਤੇ ਡਿਪੈਂਡ ਕਰਦੀ ਆ। ਜੇ ਉਹਨਾਂ ਦੇ ਕੋਲ ਪੈਸਾ ਆਊਗਾ ਤਾਂ ਹੀ ਤੁਹਾਡੇ ਸਾਰਿਆਂ ਦੇ ਘਰ 'ਚ ਪੈਸਾ ਆਊਗਾ। ਸੋ ਇਹ ਚੀਜ਼ ਨੂੰ ਪੰਜਾਬੀ 'ਚ ਬਹੁਤ ਕਲੀਅਰਲੀ ਸਮਝ ਲਓ। ਆਪਾਂ ਲੋਕਾਂ ਨੂੰ ਲੋੜ ਆ ਕਿਸਾਨਾਂ ਦਾ ਖੁੱਲ੍ਹ ਕੇ ਡਟ ਕੇ ਸਾਥ ਦਈਏ ਤੇ ਸਾਰੇ ਇਕੱਠੇ ਹੋ ਕੇ ਨਾਰਾ ਲਾਈਏ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਉਂਕਿ ਜੇ ਆਪਾਂ ਇਹ ਨਾਰਾ ਲਾਉਂਦੇ ਆ ਤਾਂ ਸਮਝ ਲਿਓ ਕਿ ਆਪਾਂ ਸਾਰੇ ਇੱਕ ਆ ਤੇ ਆਪਾਂ ਨੂੰ ਕੋਈ ਤੋੜ ਨਹੀਂ ਸਕਦਾ। ਜੇ ਆਪਾਂ ਉਹਨਾਂ ਨੂੰ, ਕਿਸਾਨਾਂ ਨੂੰ ਗਾਲਾਂ ਕੱਢਾਂਗੇ, ਭਾਈ ਤੁਸੀਂ ਇੱਥੇ ਬੰਦ ਕਰ ਲਿਆ, ਉੱਥੇ ਬੰਦ ਕਰ ਲਿਆ, ਤਾਂ ਇੰਨੀ ਗੱਲ ਯਾਦ ਰੱਖਿਓ, ਉਹ ਟਾਈਮ ਨੇੜੇ ਨਹੀਂ ਕਿ ਤੁਹਾਡੇ ਵੀ ਡੰਡੇ ਵੱਜਣੇ ਆ, ਤੁਹਾਡੇ ਨਾਲ ਵੀ ਉਹ ਸਭ ਕੁਝ ਹੋਣਾ ਜੋ ਕਿਸਾਨਾਂ ਨਾਲ ਹੋਇਆ। ਜੇ ਅੱਜ ਆਪਾਂ ਉਹਨਾਂ ਦਾ ਸਾਥ ਦਿੰਦੇ ਆ ਤੇ ਕੱਲ ਨੂੰ ਤੁਹਾਡਾ ਸਾਥ ਕਿਸਾਨ ਵੀ ਦੇਣਗੇ। ਸੋ ਇਹ ਗੱਲਾਂ ਦਾ ਧਿਆਨ ਰੱਖਿਓ ਮੇਰੇ ਵੀਰ, ਇਹ ਨਾ ਹੋਵੇ ਫੇਰ ਆਪਾਂ ਲੋਕ ਆਪਣੇ ਆਪ 'ਚ ਹੀ ਰਹਿ ਜਾਈਏ। ਜਿਵੇਂ ਮੈਨੂੰ ਕੁਝ ਥਾਵਾਂ ਦਾ ਪਤਾ ਲੱਗਾ ਜਿੱਥੇ ਆਲਰੇਡੀ ਗਰੁੱਪਾਂ ਦੇ ਵਿੱਚ ਪਾਉਣਾ ਸ਼ੁਰੂ ਕਰਤਾ ਵਾ ਕਿ ਅਸੀਂ ਕੋਈ ਦੁਕਾਨਾਂ ਨਹੀਂ ਬੰਦ ਕਰਨੀਆਂ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, because ਜੇ ਨਾਂ ਲਿਆ ਫਿਰ ਇਹਨਾਂ ਨੂੰ ਲੱਗੂਗਾ ਕਿ ਬਾਈ ਸਾਡੇ ਬਾਰੇ ਸਿੱਧਾ ਬੋਲਦੇ ਆ। ਬਾਈ ਜੀ ਦੇਖੋ, ਮੈਂ ਇਹ ਵੀਡੀਓ ਜਲਦੀ 'ਚ ਇਸੇ ਕਰਕੇ ਬਣਾ ਰਿਹਾ ਕਿਉਂਕਿ ਮੈਨੂੰ ਪਤਾ ਲੱਗਿਆ ਕਿ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਆ, ਜਿਹਦੇ ਵਿੱਚ ਕਿ ਲੋਕ ਕਹਿ ਰਹੇ ਆ ਅਸੀਂ ਕਿਸੇ ਨੇ ਕੋਈ ਦੁਕਾਨਾਂ, ਫੈਕਟਰੀਆਂ ਕੁਝ ਨਹੀਂ ਬੰਦ ਕਰਨਾ ਕਿਉਂਕਿ ਸਾਨੂੰ ਕਿਸਾਨਾਂ ਨਾਲ ਕੀ ਮਤਲਬ ਆ। ਤਾਂ ਬਾਈ ਜੀ ਇਹ ਗੱਲ ਨੂੰ ਫੇਰ ਕਲੀਅਰਲੀ ਸਮਝ ਲਓ, ਅੱਜ ਤਾਂ ਆਪਾਂ ਇਦਾਂ ਕਹਿ ਸਕਦੇ ਆ ਜਾਂ ਆਪਾਂ ਕਰ ਸਕਦੇ ਕਿਉਂਕਿ ਆਪਣੇ ਤੇ ਉਹ ਮਾਰ ਨਹੀਂ ਪਈ। ਜਿੱਦਣ ਤੁਹਾਡੇ ਤੇ ਉਹ ਮਾਰ ਪਈ, ਤੁਹਾਨੂੰ ਲੱਗਿਆ ਕਿ ਤੁਹਾਨੂੰ ਤੁਹਾਡੀ ਚੀਜ਼ਾਂ ਦਾ ਮੁੱਲ ਨਹੀਂ ਮਿਲ ਰਿਹਾ, ਜੋ ਤੁਸੀਂ ਫੈਕਟਰੀਆਂ ਦੇ ਵਿੱਚ ਬਣਾ ਰਹੇ ਹੋ, ਦੁਕਾਨਾਂ ਤੇ ਵੇਚ ਰਹੇ ਹੋ, ਤੁਹਾਨੂੰ ਕੋਈ ਮੁਨਾਫਾ ਨਹੀਂ ਹੋ ਰਿਹਾ, ਉਦੋਂ ਤੁਸੀਂ ਲੋਕਾਂ ਨੇ ਚੀਕਾਂ ਮਾਰਨੀਆਂ ਨੇ ਤੇ ਤੁਸੀਂ ਲੋਕਾਂ ਨੇ ਕਹਿਣਾ ਭਾਈ ਸਾਡਾ ਸਾਥ ਦਿਓ, ਤੁਹਾਡਾ ਸਾਥ ਕਿਸੇ ਨੇ ਨਹੀਂ ਦੇਣਾ। ਜੇ ਅੱਜ ਤੁਸੀਂ ਇਹ ਗੱਲ ਸੋਚਦੇ ਹੋ ਨਾ ਵੀ ਅਸੀਂ ਕਿਸਾਨਾਂ ਤੋਂ ਮੂੰਹ ਪਰੇ ਕਰ ਲਾਂਗੇ, ਪੰਜਾਬ ਬੰਦ ਆ, ਆਪਾਂ ਨਹੀਂ ਉਹਨਾਂ ਸਾਥ ਦੇਵਾਂਗੇ, ਤਾਂ ਤੁਹਾਡਾ ਸਾਥ ਕਿਸੇ ਨੇ ਨਹੀਂ ਦੇਣਾ, ਇਹ ਗੱਲ ਯਾਦ ਰੱਖਿਓ। ਤਾਂ ਕਿਰਪਾ ਕਰਕੇ ਸਾਰੇ ਲੋਕ ਆਪਣੇ ਵੀਰ ਭਰਾ ਭੈਣ ਕਿਸਾਨ ਕੱਲ ਦਾ ਜਿਹੜਾ 30 ਦਸੰਬਰ 2024 ਦਾ ਬੰਦ ਆ, ਪੰਜਾਬ ਬੰਦ, ਉਹਦਾ ਆਪਾਂ ਸਾਰੇ ਇਕੱਠੇ ਹੋ ਕੇ ਸਮਰਥਨ ਕਰੀਏ। ਤੇ ਆਪਾਂ ਲੋਕੀ ਇੱਕ ਗੱਲ ਹੋਰ ਤੁਹਾਡੇ ਨਾਲ ਮੈਂ ਕਰਨੀ ਸੀ, ਸਾਡੇ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ ਦਿਨ ਬ ਦਿਨ। ਡਾਕਟਰ ਦੀ ਟੀਮ ਗਈ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਕਿ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ, ਦਿਨ ਬ ਦਿਨ ਸਿਹਤ ਦਾ ਹਾਲ ਬੁਰਾ ਹੀ ਹੁੰਦਾ ਜਾ ਰਿਹਾ। ਸੋ ਮੈਂ ਸਭ ਨੂੰ ਕਹੂੰਗਾ ਭਾਈ, ਜੇ ਤੁਸੀਂ ਉੱਥੇ ਨਹੀਂ ਪਹੁੰਚ ਸਕਦੇ, ਘਰੇ ਬੈਠੇ ਹੀ ਰੱਬ ਅੱਗੇ ਅਰਦਾਸ ਕਰੋ ਕਿ ਡੱਲੇਵਾਲ ਸਾਹਿਬ ਦੀ ਸਿਹਤ ਠੀਕ ਰਵੇ, ਕਿਉਂਕਿ ਉਹ ਇੱਕ ਜਰਨੈਲ ਨੇ ਜਿਨ੍ਹਾਂ ਨੇ ਕਿਸਾਨਾਂ ਲਈ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ। ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਰੱਬ ਉਹਨਾਂ ਦੀ ਸਿਹਤ ਨੂੰ ਬਿਲਕੁਲ ਠੀਕ ਕਰੇ, ਤਾਂ ਕਿ ਹੋਰ ਉਹ ਹੱਕਾਂ ਦੀ ਜਿਹੜੇ ਆਵਾਜ਼ ਆ ਉਹ ਕਿਸਾਨਾਂ ਦੇ ਚੱਕਦੇ ਰਹਿਣ। ਸੋ ਬਸ ਵੀਡੀਓ 'ਚ ਮੈਂ ਅੱਜ ਇੰਨੀ ਗੱਲ ਹੀ ਕਰਨੀ ਸੀਗੀ ਵੀ ਭਾਈ 30 ਦਸੰਬਰ 2024 ਪੰਜਾਬ ਬੰਦ ਦਾ ਸਮਰਥਨ ਕਰੀਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।